ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰੋ, ਪੇਟੀਐਮ ਕਰੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਗੀ ਇੱਕ ਸੂਟ ਰਾਮਟੈਕਸ ਦਾ, ਜਿਹੜਾ ਆਪਣਾ ਰੈਡੀ ਹੋ ਕੇ ਆਇਆ। ਕਿਸੇ ਭੈਣ ਦਾ ਸੂਟ ਹੈਗਾ, ਲੁਧਿਆਣੇ ਤੋਂ ਨੇ ਭੈਣ, ਇਹ ਉਹਨਾਂ ਦਾ ਸੂਟ ਹੈ ਜੀ। ਠੀਕ ਹੈ ਜੀ। ਵੈਸੇ ਆਪਣੇ ਪਹਿਲਾਂ ਇੱਥੇ ਕੱਟ ਪਵਾਇਆ ਹੋਇਆ ਸੀ, ਸਾਰੀਆਂ ਭੈਣਾਂ ਨੇ ਕੱਟ ਪਵਾਇਆ ਸੀ, ਕਿਉਂਕਿ ਮੇਰੇ ਆਪਣੇ ਸੂਟ ਦੇ ਕੱਟ ਪਿਆ ਹੋਇਆ ਸੀ। ਪਰ ਭੈਣ ਨੇ ਕਿਹਾ ਸੀ ਕਿ ਕੱਟ ਨਹੀਂ ਰਖਾਉਣਾ ਤੁਸੀਂ, ਕੱਟ ਮੇਰਾ ਹੈਗਾ ਜਿਹੜਾ ਉਹ ਬੰਦ ਕਰਾ ਦਿਓ। ਠੀਕ ਹੈ ਜੀ। ਸੋ ਆਪਾਂ ਕੱਟ ਬੰਦ ਕਰਾਤਾ ਤੇ ਬਟਨ ਵਗੈਰਾ ਉਦਾਂ ਹੀ ਲੱਗੇ ਹੋਏ ਨੇ, ਜਿੱਦਾਂ ਆਪਾਂ ਪਹਿਲਾਂ ਸੂਟ ਦਿੱਤੇ ਨੇ ਭੈਣਾਂ ਨੂੰ, ਤੇ ਉਦਾਂ ਹੀ ਪਲੇਟਸ ਪਈਆਂ ਹੋਈਆਂ ਨੇ ਇਹਦੇ ਤੇ। ਤੇ ਲਓ ਜੀ, ਇਹ ਨੈਕ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਕਾਫੀ ਜ਼ਿਆਦਾ ਅੱਛਾ ਲੱਗਦਾ। ਬੈਕ ਸਾਈਡ ਤੇ ਇਦਾਂ ਹੀ ਹੈਗਾ ਤੇ ਕੋਈ ਕਾਲਰ ਨਹੀਂ ਹੈਗਾ ਔਰ ਫਰੰਟ ਤੇ ਕਾਲਰ ਹੈ। ਪਹਿਲਾਂ ਵੀ ਤੁਸੀਂ ਮੇਰਾ ਵੀ ਸੂਟ ਪਾਇਆ ਹੋਇਆ ਦੇਖਿਆ ਹੋਇਆ। ਔਰ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ, ਕੁੜਤਾ ਸਟਾਈਲ ਇਹਦੀ ਬਾਜੂ ਰੱਖੀ ਹੋਈ ਹੈ, ਓਵਰਲੈਪਿੰਗ ਕੀਤੀ ਹੋਈ ਹੈ, ਬਹੁਤ ਸੋਹਣਾ ਲੱਗਦਾ ਹੈ। ਸਟਾਈਲ ਹੈ ਨਾ ਜਿਹੜਾ ਇਹਦਾ ਸਟਿਚਿੰਗ ਦਾ, ਉਹ ਬਹੁਤ ਹੀ ਪਿਆਰਾ ਹੈਗਾ। ਔਰ ਇਹਦੇ ਨਾਲ ਦੇ ਸਾਡੇ ਕੋਲੇ ਬਹੁਤ ਸੂਟ ਬਣ ਬਣ ਕੇ ਇਦਾਂ ਚਲੇ ਗਏ ਨੇ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਤੇ ਸਲਵਾਰ ਤੇ ਇਲਾਸਟਿਕ ਪਾਈ ਹੋਈ ਹੈ। ਠੀਕ ਹੈ ਜੀ। ਤੇ ਕਲਰ ਤੁਸੀਂ ਨੋਟ ਕਰ ਲਿਓ, ਕਿਉਂਕਿ ਇਹਦੇ ਨਾਲ ਦੇ ਮੇਰੇ ਕੋਲੇ ਨਾ ਦੋ ਸੂਟ ਹੋਰ ਪਏ ਨੇ। ਰਾਮਟੈਕਸ ਦੇ ਵਿੱਚ ਸੂਟ ਹੈ, 780 ਰੁਪਏ ਦਾ ਸੂਟ ਹੈ, ਸਟਿਚਿੰਗ ਅਲੱਗ ਹੋਊਗੀ। ਠੀਕ ਹੈ ਜੀ। ਸੋ ਅਗਰ ਤੁਹਾਨੂੰ ਚਾਹੀਦੇ ਨੇ ਤਾਂ ਤੁਸੀਂ 780 ਰੁਪਏ ਦੇ ਵਿੱਚ ਇਹ ਸੂਟ ਮੇਰੇ ਤੋਂ ਸਟੱਫ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ। ਆ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਆ ਆਪਣੇ ਕੋਲੇ ਇਹਦੇ ਨਾਲ ਦਾ ਥਾਨ ਪਿਆ ਹੈਗਾ। ਠੀਕ ਹੈ ਜੀ, ਦੋ ਸੂਟ ਹੈ ਇਹਦੇ ਵਿੱਚ, ਤੇ ਤੁਹਾਨੂੰ ਚਾਹੀਦੇ ਹੋਏ ਤਾਂ ਤੁਸੀਂ ਮੇਰੇ ਤੋਂ ਇਹ ਬਾਏ ਕਰ ਸਕਦੇ ਹੋ 780 ਦੇ ਵਿੱਚ। ਸਟਿਚਿੰਗ ਕਰਾਉਣੀ ਹੋਵੇ ਤਾਂ ਸਟਿਚਿੰਗ ਤੁਸੀਂ ਮੇਰੇ ਤੋਂ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਹ ਸੂਟ ਆਪਾਂ ਰੱਖ ਦਿੰਨੇ ਆ ਹੁਣ ਸਾਈਡ ਤੇ। ਲਓ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਲੱਗਦਾ ਸੂਟ ਪਾਇਆ ਹੋਇਆ। ਤੇ ਹੁਣ ਮੈਂ ਅੱਗੇ ਤੁਹਾਨੂੰ ਦਿਖਾ ਰਹੀ ਹਾਂ, ਰੀਵਾ ਬ੍ਰਾਂਡ ਦੇ ਸੂਟ ਦਿਖਾਉਂਗੀ, ਔਰ ਸਾਰੇ ਸੂਟ ਬਹੁਤ ਵੱਡੇ ਡਿਸਕਾਊਂਟ ਤੇ ਹੋਣਗੇ। ਵੱਡਾ ਡਿਸਕਾਊਂਟ ਤੁਹਾਨੂੰ ਪਤਾ ਹੀ ਹੈ ਜੀ, ਸਾਡਾ 100 ਰੁਪਏ ਦਾ ਹੁੰਦਾ, ਕਿਉਂਕਿ ਸਾਡਾ ਪਹਿਲਾਂ ਹੀ ਮਾਰਜਨ ਬਹੁਤ ਥੋੜਾ ਹੈ, ਇਸ ਕਰਕੇ ਵੱਡਾ ਡਿਸਕਾਊਂਟ ਤਾਂ ਹੋ ਨਹੀਂ ਸਕਦਾ। ਸਾਡੇ ਲਈ 100 ਰੁਪਏ ਵੀ ਬਹੁਤ ਵੱਡਾ ਡਿਸਕਾਊਂਟ ਹੈ। ਮੈਂ ਤੁਹਾਨੂੰ ਕੱਲ ਸ਼ਾਰਟ ਵੀਡੀਓ ਦੇ ਵਿੱਚ ਇੱਕ 100 ਰੁਪਏ ਦੀ ਇੱਕ ਬਹੁਤ ਵੱਡੀ ਕਹਾਣੀ ਸੁਣਾਈ ਸੀਗੀ, ਤੇ ਜਿਹਦੀ ਵੈਲਿਊ ਆਪਾਂ ਨੂੰ ਕੁਝ ਵੀ ਨਹੀਂ ਲੱਗਦੀ, ਪਰ ਕਿਸੇ ਲਈ ਉਹਦੀ ਬਹੁਤ ਵੱਡੀ ਵੈਲਿਊ ਹੁੰਦੀ ਹੈ। ਸੋ 100 ਰੁਪਏ ਨੂੰ ਤੁਸੀਂ ਐਵੇਂ ਨਾ ਜਾਣਿਓ, ਬਹੁਤ ਵੈਲਿਊ ਹੈ 100 ਰੁਪਏ ਦੀ। ਲਓ ਜੀ, ਆ ਲਓ ਜੀ, ਰਾਮਟੈਕਸ, ਸੌਰੀ, ਰੀਵਾ ਬ੍ਰਾਂਡ ਦੇ ਵਿੱਚ ਸੂਟ ਆਊਗਾ। ਬਹੁਤ ਪਿਆਰਾ ਜਿਹਾ ਸੂਟ ਹੈ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ, ਇੰਨੀ ਸੌਫਟ ਵਾਲਾ ਸਟੱਫ ਹੈਗਾ, ਇੰਨਾ ਸੌਫਟ, ਨਾ ਹੀ ਇਹਦੇ ਵਿੱਚ ਦੀ ਕੋਈ ਸੀ ਥਰੂ ਹੈਗਾ ਬਿਲਕੁਲ। ਆਂਟੀਆਂ ਪਾਉਣ, ਗਰਲਜ਼ ਪਾਉਣ, ਭੈਣਾਂ ਪਾਉਣ, ਜਿਹੜੇ ਮਰਜ਼ੀ ਪਾਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੋਊਗਾ ਜੀ। ਇਹ ਬਹੁਤ ਪਿਆਰਾ ਜਿਹਾ ਸੂਟ ਹੈ, ਠੀਕ ਹੈ ਜੀ। ਤੇ ਘੇਰਾ ਦੇਖੋ ਤੁਸੀਂ ਇਹਦਾ, ਪ੍ਰਿੰਟਿੰਗ ਦੇਖੋ, ਬੜੀ ਸੋਹਣੀ ਜਿਹੀ ਪ੍ਰਿੰਟਿੰਗ ਹੈਗੀ ਹੈ। ਘੇਰੇ ਤੇ ਇਹ ਵਾਲਾ ਬਾਰਡਰ ਮਿਲੂਗਾ ਨਾਲ ਤੁਹਾਨੂੰ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਬੜਾ ਸਟਾਈਲਿਸ਼ ਜਿਹਾ ਸੂਟ ਹੈਗਾ, ਬਹੁਤ ਸੋਹਣਾ ਲੱਗਦਾ ਸੂਟ ਇਹ। ਤੇ ਬੈਕ ਸਾਈਡ ਵੀ ਰਹੂਗੀ ਸੇਮ, ਬੈਕ ਸਾਈਡ ਤੇ ਵੀ ਤੁਹਾਨੂੰ ਉਦਾਂ ਹੀ ਬਾਰਡਰ ਮਿਲੂਗਾ। ਆ ਆ ਗਿਆ ਇੱਕ ਸਾਈਡ ਤੇ ਬਾਰਡਰ। ਬਹੁਤ ਅੱਛਾ ਸੂਟ ਹੈ। ਤੇ ਇਹਦੇ ਨਾਲ ਇਹ ਹੈਗੀ ਹੈ ਜੀ ਸਲਵਾਰ, 2.5 ਮੀਟਰ ਦੀ ਸਲਵਾਰ ਰਹੂਗੀ ਔਰ 2.5 ਮੀਟਰ ਦੀ ਰਹੂਗੀ ਸ਼ਰਟ। ਆ ਲਓ, ਜਿਹੜੀ ਆ ਪੱਟੀ ਹੈ ਨਾ ਇਹਦੀ, ਇਹ ਵਾਲੀ, ਇਹ ਤੁਸੀਂ ਪੌਂਚਿਆਂ ਤੇ ਲਿਆ ਸਕਦੇ ਹੋ। ਤੁਸੀਂ ਇਹਦਾ ਕਿਤੇ ਵੀ ਯੂਜ਼, ਕੋਈ ਪੈਨਲ ਬਣਾ ਸਕਦੇ ਹੋ, ਡਿਜ਼ਾਈਨਿੰਗ ਕਰਾ ਸਕਦੇ ਹੋ। ਬਹੁਤ ਅੱਛਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਦੁਪੱਟਾ ਦੇਖੋ ਤੁਸੀਂ।
ਇੱਥੇ ਰੰਗ ਸਹੀ ਹੈ ਬਸ ਇੱਧਰ।
ਠੀਕ ਹੈ, ਸਹੀ ਹੈ, ਚਲੋ ਨੋਟ ਕਰ ਲਿਓ ਜੀ। ਬੀਬੀ ਤਾਂ ਵਿਚਾਰੀ ਇੰਨੀ ਟੇਢੀ ਵਿੰਗੀ ਹੋ ਕੇ ਤੁਹਾਨੂੰ ਸੂਟ ਦਿਖਾਉਂਦੀ ਹੈ, ਤੁਸੀਂ ਧਿਆਨ ਨਾਲ ਦੇਖ ਲਿਆ ਕਰੋ।
ਆਹੋ।
ਆ ਲਓ ਜੀ, ਇਹ ਮਲ ਕਾਟਨ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ, ਇੰਨੇ ਕੁ ਪਿਆਰੇ ਨੇ ਔਰ ਪੂਰੇ ਐਨ ਖੁੱਲੇ ਡੁੱਲੇ ਵੱਡੇ ਵੱਡੇ, 2.25 ਤੋਂ ਜ਼ਿਆਦਾ, ਲਗਭਗ 2.5 ਮੀਟਰ ਹੋਊਗਾ ਦੁਪੱਟਾ।
ਮੈਨੂੰ ਤਾਂ ਲੱਗਦਾ 2.5 ਮੀਟਰ ਹੈ।
ਹਾਂ, 2.5 ਮੀਟਰ ਹੀ ਹੋਊਗਾ ਜੀ, ਬਹੁਤ ਵੱਡਾ ਦੁਪੱਟਾ ਇਹ। ਤੇ ਇਹਦੀ ਪ੍ਰਾਈਸ ਰਹੂਗੀ ਸੂਟ ਦੀ, ਪਹਿਲਾਂ ਆਪਾਂ ਤੁਹਾਨੂੰ ਦਿੱਤਾ ਸੀ ਇਹ 1050 ਦਾ ਦਿੱਤਾ ਸੀ, ਤੇ ਇਸ ਵਾਰ ਤੁਹਾਨੂੰ ਮੈਂ ਵੱਡਾ ਸਾਰਾ ਡਿਸਕਾਊਂਟ ਦੇ ਦਿੰਦੀ ਹਾਂ 150 ਦਾ। 995, ਅੱਠ ਕਿੰਨਾ ਦਾ?
150 ਦਾ ਕਿਵੇਂ ਅੱਜ?
ਹਾਂ, 150 ਦਾ, 895 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊ। ਲਓ ਜੀ, ਬਹੁਤ ਵੱਡਾ ਡਿਸਕਾਊਂਟ ਦਿੱਤਾ ਅੱਜ ਤੁਹਾਨੂੰ। 1050 ਦਾ ਸੀ, ਅੱਜ 900 ਦਾ ਹੈ, 895 ਜਾਂ 900 ਜੋ ਮਰਜ਼ੀ ਲਾ ਲਓ।
ਆਹੋ।
ਤੇ ਲਓ ਜੀ, ਅਗਲਾ ਸੂਟ, ਕਲਰ ਹੀ ਫਰਕ ਵੀ। ਇੱਧਰ ਹੀ ਆ ਜਾ ਹੁਣ ਤੂੰ।
ਕਿਆ?
ਹਾਂ, ਮੈਨੂੰ ਮਜ਼ਾ ਜਿਹਾ ਨਹੀਂ ਆ ਰਿਹਾ ਵੀਡੀਓ ਬਣਾਉਣ 'ਚ, ਟੇਢੀ ਜਿਹੀ ਖੜੀ ਹੈ ਬੀਬੀ। ਆ ਲਓ ਜੀ, ਬੜਾ ਮਿੱਠਾ ਮਿੱਠਾ ਕਲਰ, ਇੰਨਾ ਸੋਹਣਾ ਕਲਰ ਹੈ ਨਾ, ਪੁੱਛੋ ਹੀ ਨਾ ਬਸ।
ਉਧਰ ਰੰਗ ਸਹੀ ਆ ਜਾਂਦਾ।
ਉਧਰ ਜਾ ਵੜੋ ਫਿਰ, ਉਧਰ ਦਿਖਾ ਦਿਓ।
ਕੇਰਾ ਉਧਰ ਵਿਖਾ ਦਿੰਦੀ ਆ ਰੰਗ। ਇਹ ਇੱਧਰ।
ਸਹੀ ਹੈ।
ਬਸ ਸਹੀ ਹੈ।
ਲਓ ਜੀ, ਸਹੀ ਕਲਰ ਦੇਖ ਰਹੇ ਹੋ, ਮਿੱਠਾ ਮਿੱਠਾ ਜਿਹਾ ਪੀਲਾ ਜਿਹਾ ਕਲਰ ਹੈਗਾ। ਬਰੀਕ ਪ੍ਰਿੰਟਿੰਗ ਹੈਗੀ ਹੈ। ਘੇਰੇ ਤੇ ਇਹ ਵਾਲੇ ਬਾਰਡਰ ਮਿਲੂਗਾ, ਬਾਜੂ ਦੇ ਘੇਰੇ ਤੇ ਵੀ ਇਹ ਬਾਰਡਰ ਮਿਲੂਗਾ, ਇਹ ਬਾਜੂ ਤੇ ਪ੍ਰਿੰਟ ਮਿਲੂਗਾ, ਠੀਕ ਹੈ ਜੀ। ਤੇ ਨੈਕ ਦੇ ਉੱਪਰ ਤੁਹਾਨੂੰ ਫੇਰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ, ਸੋਹਣਾ ਜਿਹਾ, ਬੜਾ ਸੋਹਣਾ ਬਰੀਕ ਪ੍ਰਿੰਟ ਹੈਗਾ ਇਹ। ਤੇ ਇਹ ਹੈਗਾ ਜੀ ਇਹਦਾ ਬੈਕ ਘੇਰਾ, ਠੀਕ ਹੈ। ਤੇ ਇਹ ਹੈਗੀ ਸਲਵਾਰ, ਤੇ ਸਲਵਾਰ ਤੇ ਫੇਰ ਤੁਹਾਨੂੰ ਇਹ ਬਾਰਡਰ ਮਿਲਣਾ। ਬੜਾ ਸੋਹਣਾ ਸੂਟ ਹੈ ਜੀ, ਬੜੇ ਵੈਲ ਐਜੂਕੇਟਡ ਜਿਹੇ ਸੂਟ ਹੈਗੇ ਨੇ ਇਹ।
ਆ ਲਓ। ਲਓ ਜੀ, ਬੜਾ ਸੋਹਣਾ ਦੁਪੱਟਾ, ਵੱਡੇ ਵੱਡੇ ਦੁਪੱਟੇ, ਖੁੱਲੇ ਚੌੜੇ ਐਨ ਵਧੀਆ ਦੁਪੱਟੇ ਨੇ, 2.25 ਪਲੱਸ ਦੁਪੱਟੇ ਨੇ ਔਰ 895 ਦੇ ਵਿੱਚ ਸੂਟ ਆ ਰਹੇ ਨੇ। ਰੀਵਾ ਬ੍ਰਾਂਡ ਦਾ ਸੂਟ ਆ ਰਿਹਾ 895 ਦੇ ਵਿੱਚ।
ਆ ਇੱਥੇ ਰੰਗ ਸਹੀ ਆਈ ਜਾਂਦਾ।
ਲਓ ਜੀ, ਦੇਖ ਲਓ ਕਿੱਥੇ ਰੰਗ ਸਹੀ ਹੈ।
ਹਾਂ, ਇੱਥੇ ਸਹੀ ਆ।
ਫਿਰ ਮੈਨੂੰ ਨਾ ਕਿ ਉਹ ਵੀ ਰੰਗ ਹੋਰ ਦਿਖਾਤਾ, ਤੁਹਾਡੇ ਫੋਨ ਤੇ ਜਾ ਕੇ ਕੁਝ ਹੋਰ ਹੋ ਜੇ, ਮੈਂ ਕੁਝ ਕਹਿ ਨਹੀਂ ਸਕਦੀ।
ਹਾਂ।
ਲਓ ਜੀ, ਅਗਲਾ ਦੇਖੋ, ਥੋੜਾ ਜਿਹਾ ਘੀਆ ਕਲਰ ਜਿਹਾ ਹੈਗਾ ਇਹ, ਪਹਿਲਾਂ ਹੀ ਦੇਖ ਲਓ, ਸਹੀ ਆ ਰਿਹਾ ਕਲਰ?
ਹੂੰ। ਠੀਕ ਹੈ।
ਚਲੋ ਕਲਰ ਠੀਕ ਹੈ ਜੀ। ਬੀਬੀ ਥੋੜਾ ਡਰਦੀ ਡਰਦੀ ਜੀ ਰਹਿੰਦੀ ਆ ਵੀ ਕਿਤੇ ਗੜਬੜ ਨਾ ਹੋ ਜੇ, ਕੋਈ ਕਲਰ ਦਾ ਫਰਕ ਨਾ ਆ ਜੇ।
ਇੱਥੇ ਠੀਕ ਹੈ।
ਠੀਕ ਹੈ, ਆ ਲਓ, ਉਦਾਂ ਹੀ ਸ਼ਰਟ ਹੈਗੀ ਜਿੱਦਾਂ ਪਹਿਲਾਂ ਦੇਖ ਲਿਆ, ਉਹੀ ਡਿਜ਼ਾਈਨਿੰਗ ਹੈ, ਉਹੀ ਬਾਰਡਰ ਹੈ। ਲਓ, ਇਹ ਵੀ 895 ਚ ਆਊਗਾ, ਉਦਾਂ ਹੀ ਤੁਹਾਨੂੰ ਦੁਪੱਟਾ ਮਿਲੂਗਾ ਜਿਹੜਾ ਤੁਹਾਨੂੰ ਦੁਪੱਟਾ ਮੈਂ ਪਹਿਲਾਂ ਦਿਖਾਤਾ। ਠੀਕ ਹੈ ਜੀ, 895 ਚ ਰੀਵਾ ਬ੍ਰਾਂਡ ਦਾ ਸੂਟ ਆ ਜੀ। ਆ ਲਓ,
ਇਹ ਹੋਰ ਹੈ।
ਇਹ ਵੀ ਬਹੁਤ ਸੋਹਣੇ ਸੂਟ ਹੈ, ਇਹਨਾਂ ਦਾ ਥੋੜੀ ਡਿਜ਼ਾਈਨਿੰਗ ਚੇਂਜ ਹੋ ਗਈ ਆ ਹੁਣ, ਧਿਆਨ ਨਾਲ ਦੇਖ ਲਿਓ। ਆ ਲਓ, ਆ ਹੈਗਾ ਜੀ ਪ੍ਰਿੰਟ ਨੈਕ ਦਾ, ਲਗਭਗ ਸਹੀ ਜਿਹਾ ਕਲਰ ਦੇਖ ਰਹੇ ਹਾਂ। ਤੇ ਆ ਹੈਗੀ ਹੈ ਜੀ ਬਾਜੂ, ਠੀਕ ਹੈ, ਬਾਜੂ ਦਾ ਪ੍ਰਿੰਟ ਹੈ ਔਰ ਬਾਰਡਰ ਹੈ। ਤੇ ਨੀਚੇ ਤੁਹਾਨੂੰ ਆ ਮਿਲੂਗਾ ਜੀ ਘੇਰਾ,
ਹੂੰ।
ਜਿਸ ਤਰ੍ਹਾਂ ਦੀ ਬਾਜੂ ਸੀ ਉਦਾਂ ਦਾ ਹੀ ਇਹ ਸ਼ਰਟ ਮਿਲ ਰਿਹਾ ਤੁਹਾਨੂੰ। ਤੇ ਬੈਕ ਸਾਈਡ ਵੀ ਮਿਲੂਗੀ ਸੇਮ ਹੀ ਬਾਰਡਰ ਮਿਲੂਗਾ ਇਹ ਵਾਲਾ। ਤੇ ਸਲਵਾਰ ਤੇ ਕੋਈ ਬਾਰਡਰ ਨਹੀਂ ਮਿਲੂਗਾ, ਸਲਵਾਰ ਮਿਲੂਗੀ ਪਲੇਨ। ਆ ਲਓ, ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਤੇ ਇਹ ਹੈ ਜੀ ਇਹਦਾ ਦੁਪੱਟਾ, ਦੁਪੱਟੇ ਦੀ ਡਿਜ਼ਾਈਨਿੰਗ ਵੀ ਚੇਂਜ ਹੋ ਗਈ ਆ ਹੁਣ, ਵਿੱਚ ਨਾ ਇਹਦੇ ਲਾਈਨਾਂ ਲਾਈਨਾਂ ਜਿਹੀਆਂ ਨੇ ਦੁਪੱਟਿਆਂ ਦੇ।
ਹੂੰ।
ਆ ਲਓ, ਇਹ ਵਾਲੀ ਡਿਜ਼ਾਈਨਿੰਗ ਹੈਗੀ ਦੁਪੱਟੇ ਦੀ। ਸਟੱਫ ਤਾਂ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ, ਜਿੰਨਾ ਮੈਂ ਕਹਾਂ ਓਨਾ ਹੀ ਥੋੜਾ ਹੈ। ਲਓ, ਤੇ ਪ੍ਰਾਈਸ ਹੈਗੀ 895 ਰੁਪਏ। ਆ ਲਓ ਜੀ, ਇੱਕ ਸੂਟ ਰਹਿ ਗਿਆ ਸੀ ਉਹਨਾਂ ਨਾਲ ਦਾ ਪਹਿਲਿਆਂ ਚੋਂ,
ਹੂੰ।
ਉਵੇਂ ਸੇਮ ਬਾਰਡਰ ਆ ਸੀ, ਇਹ ਬਾਰਡਰ ਹੈ ਇਹਦਾ, ਠੀਕ ਹੈ। ਇਹ ਪ੍ਰਿੰਟਿੰਗ ਹੈਗੀ ਹੈ ਬਰੀਕ ਬਰੀਕ, ਇਹ ਇਹਦਾ ਨੈਕ ਤੇ ਬੈਕ ਸਾਈਡ ਸੇਮ ਰਹੂਗੀ। ਤੇ ਇਹ ਹੈਗੀ ਹੈ ਜੀ ਸਲਵਾਰ, ਤੇ ਸਲਵਾਰ ਤੇ ਇਹ ਵਾਲਾ ਬਾਰਡਰ, ਠੀਕ ਹੈ। ਤੇ ਦੁਪੱਟੇ ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ, ਸੇਮ ਦੁਪੱਟੇ ਰਹਿਣਗੇ ਸਾਰਿਆਂ ਦੇ। ਤੇ ਪ੍ਰਾਈਸ ਹੈਗੀ ਆ 895। ਲਓ ਜੀ, ਅਗਲਾ ਸੂਟ ਦੇਖੋ, ਬਹੁਤ ਸੋਹਣਾ ਕਲਰ,
ਹੂੰ।
ਕਿੱਥੇ ਗਿਆ ਨੈਕ ਆ ਸੀ। ਆ ਲਓ ਜੀ, ਆ ਲਓ, ਇਹ ਹੈਗਾ ਇਹਦਾ ਨੈਕ, ਲਓ ਜੀ, ਇਹ ਹੈਗਾ ਇਹਦਾ ਘੇਰਾ,
ਇੱਥੇ ਆ ਸਹੀ ਰੰਗ ਹੈ।
ਘੇਰਾ, ਤੇ ਇਹ ਹੋਊਗੀ ਜੀ ਇਹਦੀ ਬਾਜੂ, ਤੇ ਬੈਕ ਸਾਈਡ ਸੇਮ ਰਹੂਗੀ, ਉਦਾਂ ਹੀ ਬਾਰਡਰ ਰਹੂਗਾ। ਇਹ ਹੈਗੀ ਹੈ ਸਲਵਾਰ ਤੇ ਨਾਲ ਮਿਲੂਗਾ ਜੀ ਪਿਆਰਾ ਜਿਹਾ ਦੁਪੱਟਾ। ਲਓ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ 895। ਅਗਲਾ ਦੇਖੋ, ਹੁਣ ਥੋੜਾ ਜਿਹਾ ਲਾਈਟ ਕਲਰ ਵੀ ਆਇਆ ਤੇ ਇੱਕੋ ਹੀ ਪ੍ਰਿੰਟ ਹੈ ਇਹਦੇ ਵਿੱਚ, ਆਪਣੇ ਕੋਲ ਇੱਕੋ ਹੀ ਸੂਟ ਬਚਿਆ ਹੋਇਆ ਇਸ ਪ੍ਰਿੰਟ ਦਾ। ਆਹ ਲਓ, ਡਸਟੀ ਜਿਹਾ, ਡਸਟੀ ਡਸਟੀ ਜਿਹਾ ਕਲਰ ਹੈਗਾ ਇਹਦਾ।
ਇੱਧਰ ਹੈ ਕਾਲਾ।
ਇਹ ਚ ਆ ਸੀ, ਆਹ ਲਓ ਜੀ, ਇਹ ਇਹਦਾ ਨੈਕ ਬਣਿਆ ਹੋਇਆ। ਪ੍ਰਿੰਟ ਇਹਦਾ ਡਿਫਰੈਂਟ ਆ ਸਾਰਿਆਂ ਨਾਲੋਂ ਤੇ ਇੱਕੋ ਹੀ ਸੂਟ ਹੈ ਇਸ ਪ੍ਰਿੰਟ ਦੇ ਵਿੱਚ, ਬਾਕੀ ਸਾਰੇ ਨਿਕਲ ਚੁੱਕੇ ਨੇ। ਪ੍ਰਿੰਟ ਸੋਹਣਾ ਹੈ। ਇਹ ਬਾਜੂ ਹੈ ਤੇ ਬਾਜੂ ਦਾ ਇਹ ਬਾਰਡਰ ਹੈ, ਠੀਕ ਹੈ। ਘੇਰੇ ਦਾ ਬਾਰਡਰ ਦੇਖੋ,
ਆਹ ਰੰਗ ਸਹੀ ਹੈ ਇੱਥੇ।
ਸਹੀ ਰੰਗ ਦੇਖੋ ਜੀ। ਚਲੋ, ਇਹ ਘੇਰੇ ਦਾ ਬਾਰਡਰ ਆ ਗਿਆ ਇਹ ਵਾਲਾ, ਠੀਕ ਹੈ ਜੀ। ਤੇ ਬੈਕ ਸਾਈਡ ਸੇਮ ਹੋਊਗੀ। ਇਹ ਸਲਵਾਰ ਹੈ, ਪ੍ਰਿੰਟਡ ਸਲਵਾਰ, ਤੇ ਸਲਵਾਰ ਤੇ ਆਹ ਵਾਲਾ ਪ੍ਰਿੰਟ ਤੇ ਨਾਲ ਨਾਲ ਕੰਨੀ ਦੇ ਪੱਟੀ ਹੈ। ਪੱਟੀ ਕਿਤੇ ਵੀ ਤੁਸੀਂ ਡਿਜ਼ਾਈਨਿੰਗ ਕਰਾ ਸਕਦੇ ਹੋ।
ਪੌਂਚੀ ਤੇ ਲੱਗ ਸਕਦੀ ਹੈ।
ਹਾਂ, ਆਹ ਲਓ ਜੀ, ਇਹ ਹੈਗਾ ਜੀ ਇਹਦਾ ਦੁਪੱਟਾ,
ਖੁੱਲਾ ਡੁੱਲਾ ਹੈ।
ਬਹੁਤ ਵੱਡਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ ਵੀ 895। ਲਓ, ਅਗਲੇ ਜਿਹੜੇ ਮੈਂ ਸੂਟ ਦਿਖਾ ਰਹੀ ਹਾਂ, ਤਿੰਨ ਸੂਟ ਰੀਵਾ ਦੇ ਹੀ ਨੇ ਤੇ ਲਿਲਨ ਕਾਟਨ ਦੇ ਨੇ ਇਹ, ਤੇ ਇਹਨਾਂ 'ਚ ਨਾ ਥੋੜੀ ਜਿਹੀ ਔਰਗੈਂਜ਼ਾ ਦੀ ਲੇਸਿੰਗ ਵਗੈਰਾ ਹੋਈ ਹੋਈ ਹੈ। ਰੀਵਾ ਦੀ ਲਿਲਨ ਕਾਟਨ। ਹਾਂ ਲਓ ਜੀ, ਇਹ ਵਾਲੀ ਨਾ ਪੱਟੀ ਲੱਗੀ ਹੋਈ ਹੈ ਇਹ। ਤੁਸੀਂ ਇੱਥੋਂ ਲਾਹ ਕੇ ਕਿਤੇ ਵੀ ਐਡਜਸਟ ਕਰ ਸਕਦੇ ਹੋ ਇਹਨੂੰ। ਵਰਕ ਵਾਲੀ ਪੱਟੀ ਹੈ ਇਹ ਡਿਜ਼ਾਈਨਰ। ਤੇ ਬਾਕੀ ਤੁਸੀਂ ਸਟੱਫ ਦੇਖ ਲਓ। ਸਟੱਫ ਤਾਂ ਹੁਣ ਤੁਸੀਂ ਇਦਾਂ ਦਿਖਾ ਸਕਦੀ ਹਾਂ ਤੁਹਾਨੂੰ ਮੈਂ ਹੇਠਾਂ ਕਰਕੇ ਹੱਥ। ਇਹ ਵਾਲਾ, ਇਹ ਲਾਈਨਿੰਗ ਲੱਗੂਗੀ ਇਹਦੇ ਤੇ ਜੀ, ਸ਼ਰਟ ਤੇ ਲਾਈਨਿੰਗ ਲੱਗੂਗੀ, ਕੱਲੀ ਸ਼ਰਟ ਤੇ। ਤੇ ਇਹ ਹੈਗਾ ਜੀ ਇਹਦੀ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ, ਪੈਚ ਲੱਗਿਆ ਹੋਇਆ ਵਰਕ ਵਾਲਾ, ਠੀਕ ਹੈ ਜੀ। ਰੀਵਾ ਦੇ ਸੂਟ ਰਹਿਣਗੇ ਸਾਰੇ, ਵਿਦ ਸਟੈਂਪ ਆਉਣਗੇ। ਇਹ ਵਾਲੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ ਮਸਲੀਨ ਕਾਟਨ ਦੀ ਤੇ ਦੁਪੱਟਾ ਦੇਖੋ।
ਆਹ ਰੰਗ ਹੈ।
ਸਹੀ ਹੈ, ਕਲਰ ਸਹੀ ਦੇਖ ਰਹੇ ਹੋ। ਆ ਲਓ ਜੀ,
ਆਹ ਰੰਗ
ਇਹ ਮਸਲੀਨ ਕਾਟਨ ਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ।
ਖਾਕੀ ਜਿਹਾ ਰੰਗ ਆਈ ਜਾਂਦਾ, ਖਾਕੀ ਜਿਹਾ।
ਖਾਕੀ ਜਿਹਾ ਨਹੀਂ ਹੈ ਜੀ, ਡਸਟੀ ਮਹਿੰਦੀ ਹੈ, ਡਸਟੀ।
ਹਾਂ, ਆਵੇ ਆਏ ਰੰਗ ਆਉਂਦਾ ਲੈ।
ਨਹੀਂ, ਇਹ ਨਹੀਂ ਹੈਗਾ, ਡਸਟੀ ਮਹਿੰਦੀ ਹੈ ਜੀ ਕਲਰ।
ਹਾਂ। ਹੂੰ।
ਆ ਲਓ।
ਹੋਰ ਖਾਕੀ ਜਿਹਾ ਰੰਗ ਆਈ ਜਾਂਦਾ।
ਚਲੋ, ਯਕੀਨ ਕਰਕੇ ਵੀ ਲੈ ਸਕਦੇ ਆ।
ਖੜ ਜਾ, ਆਏ ਜੀ ਵੇਖ।
ਚਲੋ।
ਇੱਥੇ ਠੀਕ ਹੈ।
ਇੱਥੇ ਠੀਕ ਹੈ?
ਨਹੀਂ ਠੀਕ ਹੈ।
ਨਹੀਂ ਠੀਕ ਆਉਂਦਾ। ਚਲ ਕੋਈ ਨਾ ਜੀ, ਡਸਟੀ ਮਹਿੰਦੀ ਹੈ, ਸੁਣ ਲਿਓ ਗੱਲ ਸਾਡੀ।
ਆ ਇੱਥੇ ਠੀਕ ਹੈ।
ਠੀਕ ਹੈ।
ਇੱਥੇ ਕੋਲ।
ਲਓ ਜੀ, ਆਹ ਦੇਖ ਲਓ, ਆਹ ਵਾਲਾ ਕਲਰ ਹੈ।
ਹੁਣ ਠੀਕ ਆ, ਹੁਣ ਠੀਕ ਹੈ।
ਇਹ ਵਾਲਾ ਸੂਟ ਹੈ ਜਿਹੜਾ, ਇਹ 1250 ਚ ਦਿੱਤਾ ਸੀ ਪਹਿਲਾਂ ਆਪਾਂ, ਅੱਜ ਤੁਹਾਨੂੰ ਮਿਲਦਾ 1095 ਚ।
ਹੂੰ।
ਆਹ ਲਓ, ਅਗਲਾ ਉਹਦੇ ਨਾਲ ਦਾ ਹੀ ਹੈ।
ਸੂਟ ਤਾਂ ਬਹੁਤ ਸੋਹਣੇ ਆ।
ਬਹੁਤ ਸੋਹਣੇ ਸੂਟ ਹੈ। ਤੇ ਆਹ ਲਓ ਜੀ, ਇਹ ਹੈਗੀ ਨੈਕ ਦੀ ਪੱਟੀ, ਪੱਟੀ ਬਹੁਤ ਸੋਹਣੀ ਲੱਗੀ ਹੋਈ ਹੈ। ਔਰਗੈਂਜ਼ਾ ਦੀ ਪੱਟੀ ਹੈ ਇਹ, ਵਰਕ ਵਾਲੀ। ਠੀਕ ਹੈ, ਇਹ ਹੈਗੀ ਹੈ ਘੇਰੇ ਦੀ ਪੱਟੀ। ਠੀਕ ਹੈ ਜੀ, ਬਾਕੀ ਪ੍ਰਿੰਟ ਦੇਖ ਲਓ ਤੁਸੀਂ। ਇਹ ਲਿਨਨ ਕਾਟਨ ਹੈਗੀ ਹੈ ਰੀਵਾ ਦੀ ਤੇ ਇਹ ਹੈਗੀ ਹੈ ਮਸਲੀਨ ਕਾਟਨ ਦੀ ਸਲਵਾਰ। ਦੁਪੱਟਾ ਦੇਖੋ, ਆ ਲਓ, ਆ ਲਓ ਜੀ, ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ।
ਬਹੁਤ ਸੋਹਣੇ।
ਆ ਪਿਆਰਾ ਜਿਹਾ ਦੁਪੱਟਾ ਤੇ ਪ੍ਰਾਈਸ ਹੈਗੀ ਹੈ 1095 ਰੁਪਏ। ਆ ਲਓ ਜੀ ਅਗਲਾ, ਇਹ ਲਿਨਨ ਕਾਟਨ ਦੇ ਤਿੰਨ ਪੀਸ ਨੇ, ਤਿੰਨੇ ਹੀ ਅਲੱਗ-ਅਲੱਗ ਕਲਰ, ਅਲੱਗ-ਅਲੱਗ ਪ੍ਰਿੰਟ ਦੇ ਰਹਿ ਗਏ। ਆ ਲਓ ਜੀ, ਇਹ ਹੈਗੀ ਹੈ ਇਹਦੀ ਪੈਚ ਜਿਹਾ ਲੱਗਿਆ ਹੋਇਆ ਔਰਗੈਂਜ਼ਾ ਦਾ। ਠੀਕ ਹੈ, ਤੇ ਇਹ ਹੈਗਾ ਇਹਦਾ ਨੈਕ ਦੀ ਪੱਟੀ। ਇਹ ਹੈਗੀ ਹੈ ਮਸਲੀਨ ਕਾਟਨ ਦੀ ਸਲਵਾਰ ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਆ ਲਓ, ਦੁਪੱਟੇ ਦੀ ਡਿਜ਼ਾਈਨਿੰਗ ਦੇਖ ਲਓ ਤੁਸੀਂ ਤੇ ਪ੍ਰਾਈਸ ਹੈਗੀ ਆ 1095। ਲਓ ਜੀ, ਨੈਕਸਟ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਇਹ ਸੂਟ ਇਹਦੇ ਨਾਲ ਤਾਂ ਆਪਾਂ ਦੇ ਚੁੱਕੇ ਆ ਪਹਿਲਾਂ 1250 ਦਾ, ਡਿਸਕਾਊਂਟ ਤੇ ਹੀ ਦਿੱਤਾ ਸੀਗਾ ਉਹ ਵੀ ਸੂਟ।
ਦੁਪੱਟਾ ਦੱਸ ਕੇ ਦੱਸ ਵਿਖਾ ਦੇ।
ਹਾਂ, ਮੈਂ ਦਿਖਾ ਦਿੰਨੀ ਆ, ਦੁਪੱਟਾ ਹੈਗਾ ਪਰ ਇਹਦਾ ਦੁਪੱਟਾ ਖਰਾਬ ਹੋ ਗਿਆ।
ਹਾਂ।
ਇਹ ਹੈਗਾ ਸੂਟ, ਬਹੁਤ ਪਿਆਰਾ ਸੂਟ, ਕਾਟਨ ਤਾਂ ਬੜੀ ਜ਼ਬਰਦਸਤ ਕਾਟਨ ਹੈ। ਆ ਲਓ, ਕਿਤੇ ਵੀ ਤੁਹਾਨੂੰ ਸੀ ਥਰੂ ਨਹੀਂ ਦਿਖੂਗਾ ਬਿਲਕੁਲ ਵੀ। ਬਹੁਤ ਹੀ ਜ਼ਿਆਦਾ ਹੈ, ਮਲਾਈ ਵਰਗੀ ਕਾਟਨ ਪਈ ਆ। ਬਹੁਤ ਸੋਹਣਾ ਸੂਟ ਆ, 5 ਮੀਟਰ ਦਾ ਰਨਿੰਗ ਦੇ ਵਿੱਚ ਸੂਟ ਹੈ। ਲਓ, ਮੈਂ ਤੁਹਾਨੂੰ ਦੁਪੱਟੇ ਦੀ ਪ੍ਰੋਬਲਮ ਦਿਖਾ ਦਿੰਨੀ ਆ, ਕੀ ਪ੍ਰੋਬਲਮ ਹੈ। ਦੁਪੱਟਾ ਬਹੁਤ ਸੋਹਣਾ ਮਸਲੀਨ ਦਾ, ਪਰ ਦੁਪੱਟੇ ਦੇ ਵਿੱਚ ਕਿੱਥੇ ਪ੍ਰੋਬਲਮ ਹੈ?
ਮਿੰਟ।
ਆ ਪਿਆ।
ਹੈਂ?
ਆ ਲਓ ਜੀ।
ਹਾਂ ਵੀ
ਦੁਪੱਟੇ ਦੇ ਵਿੱਚ ਨਾ ਇੱਥੇ ਇੰਨੀ ਕੁ ਪ੍ਰੋਬਲਮ ਹੈਗੀ ਹੈ ਕਿ ਵਿਚਾਲਿਓਂ ਇਹ ਐ ਫਟਿਆ ਹੋਇਆ ਇੰਨਾ। ਔਰ ਆਹ ਸੀ, ਆਹ ਵੀ ਹੈ, ਦੁਪੱਟੇ 'ਚ ਪ੍ਰੋਬਲਮ ਹੈਗੀ ਆ ਜੀ। ਵੈਸੇ ਅਸੀਂ ਦੁਪੱਟਾ ਨਾਲ ਭੇਜ ਦਾਂਗੇ, ਅਸੀਂ ਕਰਨਾ ਤਾਂ ਕੀ ਹੈ। ਤੇ ਇਹ ਹੈਗਾ ਇੱਥੇ ਪੱਲੇ ਤੇ, ਇੱਥੇ ਆ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿੱਥੇ ਕੁ ਹੈਗਾ। ਇਹ ਆ ਪੱਲੇ ਦੇ ਨੇੜੇ ਹੈ, ਇੱਥੇ ਆ ਕੇ ਆਹ ਪੱਲਾ ਇਹਦਾ, ਆਹ ਵਾਲੀ ਆ। ਇੱਥੋਂ ਪਤਾ ਨਹੀਂ ਕਿਵੇਂ ਆਏ ਆ, ਜਿਵੇਂ ਘਸਿਆ ਪਿਆ ਹੁੰਦਾ, ਕੋਈ ਸਮਝ ਨਹੀਂ ਆਈ ਮੈਨੂੰ। ਆਹ ਵਾਲਾ ਇੱਥੋਂ ਫਟ ਗਿਆ ਤੇ ਇੱਥੋਂ ਫਟ ਗਿਆ, ਠੀਕ ਹੈ। ਦੋ ਥਾਵਾਂ ਤੋਂ ਦੁਪੱਟਾ ਫਟ ਗਿਆ। ਦੁਪੱਟਾ ਤੁਹਾਨੂੰ ਨਾਲ ਭੇਜਾਂਗੇ, ਇਹੋ ਜਿਹੀ ਕੋਈ ਨਹੀਂ ਹੈ ਗੱਲ ਕਿ ਅਸੀਂ ਕਰਾਉਣਾ ਹੀ ਨਹੀਂ ਹੈ ਕੁਛ ਹੁਣ ਦੁਪੱਟੇ ਤੋਂ। 1250 ਦਾ, ਪਹਿਲਾਂ 1450 ਦੇ ਦਿੱਤੇ ਸੀ ਸੂਟ, ਫਿਰ 1250 ਦੇ ਡਿਸਕਾਊਂਟ ਤੇ ਦਿੱਤੇ ਸੀ। ਪਰ ਇਹ ਵਾਲਾ ਸੂਟ ਹੁਣ ਕਿਉਂਕਿ ਦੁਪੱਟਾ ਫਟਿਆ ਹੋਇਆ ਤੁਹਾਡੇ ਸਾਹਮਣੇ ਹੀ ਹੈ, ਇਹ ਹੁਣ 1050 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਰ ਤੁਹਾਡੇ ਕੰਮ ਦਾ ਹੈਗਾ ਤਾਂ ਤੁਸੀਂ ਲੈ ਲਓ।
ਦੁਪੱਟਾ ਤੁਹਾਨੂੰ ਨਾਲ ਦੇ ਦਿਆਂਗੇ।
ਦੁਪੱਟਾ ਤਾਂ ਅਸੀਂ ਵੈਸੇ ਹੀ ਭੇਜ ਰਹੇ ਹਾਂ, ਅਦਰਵਾਈਜ਼ ਇਹ ਸੂਟ ਹੀ ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਨੂੰ ਸਤਿ ਸ਼੍ਰੀ ਅਕਾਲ।